वेटिंग हॉल है हमारा, उस वेटिंग हॉल में आपके लगे हुए डिस्प्ले लगे हुए एसओ साहिबान के लिए, अदर रैंक के लिए, वहां पर अपने आराम से रिफ्रेशमेंट के लिए जाएंगे।
और ओम का उच्चारण मेरे साथ करने का प्रयास करेंगे। रेडी? हाँ सर, और हाथ पीछे की तरफ लेके जाए और पीछे की तरफ देखे सर। इससे क्या हमारा जो, हाँ, पीछे की तरफ देखने का कोशिश करें एक बार। है, उसकी तरह कोशिश करना है। ऐसे ही अभ्यास करते करते ये जो दोनों घुटना है जमीन पर स्पर्श कर जाए। जब योगी हार्ड अभ्यास करता है तो धीरे धीरे ये स्पर्श, इससे हमारे जो हमारा कूल्हा कमर वाला भाग, उसके बाद मूलाधार चक्र के आसपास और इसके थाई मसल के ये सब धीरे धीरे फ्लेक्सिबल बन जाएंगे। तो अगला और आगे की हार्ड आसन भी हम कर सकते हैं।
ਜੀ ਸਰ, ਅੱਜ ਦੇ ਯੋਗਾ ਡੇ ਦੇ
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਯੋਗ ਅੱਜ ਕੱਲ੍ਹ ਇੱਕ ਜੀਵਨ ਜਾਂਚ ਬਣ ਗਿਆ ਹੈ ਤੇ ਔਰ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਅਸੀਂ ਗਿਆਰ੍ਹਵਾਂ ਇੰਟਰਨੈਸ਼ਨਲ ਯੋਗਾ ਦਿਵਸ ਮਨਾ ਰਹੇ ਹਾਂ। ਉਸੀ ਸਿਲਸਿਲੇ 'ਚ ਜੋ ਕਾਰਵਾਈ ਹੈ, ਕਾਫੀ ਦਿਨ ਪਹਿਲੇ ਸਟਾਰਟ ਹੋ ਜਾਂਦੀ ਹੈ। ਅੱਜ ਅਸੀਂ ਆਈ ਸੀ ਪੀ ਕਰਤਾਰਪੁਰ ਕੋਰੀਡੋਰ ਸੈਕਟਰ ਗੁਰਦਾਸਪੁਰ ਬੀ ਐੱਸ ਐੱਫ ਦੇ ਵੱਲੋਂ ਇੱਕ ਵੱਡੇ ਯੋਗਾ ਸੈਸ਼ਨ ਦਾ ਆਯੋਜਨ ਕੀਤਾ, ਜਿਸ ਵਿੱਚ ਸੈਕਟਰ ਗੁਰਦਾਸਪੁਰ ਦੇ ਅੰਡਰ ਜੋ ਬਟਾਲੀਅਨ ਕਾਰਜਰਤ ਹੈਗੀਆਂ, ਉਹਨਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਦੇ ਕਾਰਮਿਕਸ ਨੇ ਪਾਰਟੀਸਪੇਟ ਕੀਤਾ। ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਜੋ ਕਾਰਮਿਕ ਹੈ, ਐਸ ਡੀ ਐਮ ਸਾਹਿਬ, ਐਸ ਡੀ ਐਮ ਡੀਵੀਐਨ ਔਰ ਉਹਨਾਂ ਦੇ ਬਾਕੀ ਸਾਥੀਆਂ ਨੇ ਵੀ ਇਸ ਪ੍ਰੋਗਰਾਮ 'ਚ ਸ਼ਾਮਲ ਹੋ ਕੇ ਇਸ ਦੀ ਸ਼ੋਭਾ ਨੂੰ ਵਧਾਇਆ ਹੈ ਔਰ ਇਹ ਬਹੁਤ ਅੱਛਾ ਅ, ਸਫਲ ਆਯੋਜਨ ਰਿਹਾ ਹੈ। ਇਸਮੇਂ ਇਸ ਦੇ ਵਿੱਚ ਚੌਵੀ ਬਟਾਲੀਅਨ, ਜੋ ਲੋਕਲ ਬਟਾਲੀਅਨ ਹੈ, ਜੋ ਇਸ ਆਈ ਸੀ ਪੀ ਕਰਤਾਰਪੁਰ ਕੋਰੀਡੋਰ ਦੀ ਸਿਕਿਉਰਿਟੀ ਲਈ ਜ਼ਿੰਮੇਵਾਰ ਹੈ, ਉਹਨਾਂ ਨੇ ਬਹੁਤ ਅੱਛਾ ਆਯੋਜਨ ਕਰਵਾਇਆ। ਔਰ ਜੋ ਯੋਗਾ ਹੈ, ਸਿਰਫ ਇੱਕ ਦਿਨ ਦੇ ਲਈ ਨਹੀਂ ਹੋਣਾ ਚਾਹੀਏ, ਇਹ ਇੱਕ ਜੀਵਨ ਜਾਂਚ ਹੋਣੀ ਚਾਹੀਏ, ਜਾਂਚ ਬਣ ਜਾਣੀ ਚਾਹੀਏ, ਹੈਬਿਟ ਹੈਬਿਟ ਦੇ ਵਿੱਚ ਸ਼ਾਮਿਲ ਹੋਣਾ ਚਾਹੀਏ। ਇਹਦੇ ਤੋਂ ਬਹੁਤ ਸਾਰੇ ਫਾਇਦੇ ਹੈ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਹੈ, ਬਹੁਤ ਬਿਜੀ ਹੈ, ਬਹੁਤ ਅ, ਇੰਨੀ ਬਿਜੀ ਹੈ ਕਿ ਆਦਮੀ ਅ, ਨੂੰ ਟਾਈਮ ਨਹੀਂ ਮਿਲਦਾ ਆਪਣੀ ਸਰੀਰ ਵੱਲ ਧਿਆਨ ਦੇਣ ਲਈ। ਅਤੇ ਯੋਗਾ ਅਗ- ਅਗਰ ਅਸੀਂ ਅਪਣਾਉਂਦੇ ਹਾਂ ਤਾਂ ਉਹਦੇ ਨਾਲ ਸਾਨੂੰ ਕਿਸੇ ਵੱਡੇ ਪਲੇਗਰਾਊਂਡ ਦੀ ਜ਼ਰੂਰਤ ਨਹੀਂ ਪ- ਪੈਂਦੀ। ਛੋਟੀ ਜਿਹੀ ਸਪੇਸ ਚਾਹੀਦੀ ਹੈ, ਉਹਦੇ ਵਿੱਚ ਹੀ ਅਸੀਂ ਇੰਡੀਵਿਜੂਅਲੀ, ਜਾਣੀ ਕਿ ਵਿਅਕਤੀਗਤ ਤੌਰ 'ਤੇ ਹੀ ਆਪਣੇ ਅ, ਅਭਿਆਸ ਕਰਕੇ ਆਪਣੀ ਬਾਡੀ ਨੂੰ ਠੀਕ ਠਾਕ ਕਰ ਸਕਦੇ। ਨੌਜਵਾਨ ਪੀੜ੍ਹੀ ਜਿਹੜੀ ਹੈ, ਉਹਨਾਂ ਨੂੰ ਉਹਨੂੰ ਵੀ ਉਹਨਾਂ ਨੂੰ ਵੀ ਯੋਗਾ ਦੀ ਵਿਧਾ ਨੂੰ ਅਪਣਾਉਣਾ ਚਾਹੀਦਾ। ਬਾਕੀ ਜਿਹੜੇ ਗਲਤ ਰਸਤੇ ਹੈਗੇ, ਨਸ਼ਿਆਂ ਦੇ ਅ, ਅ, ਰਸਤੇ ਜੋ ਯੂਥ ਜਿਹੜੇ ਲੱਗੇ ਹੋਏ ਆ, ਉਹਨਾਂ ਨੂੰ ਵੀ ਅਸੀਂ ਇਸ ਮੰਚ ਦੇ ਮਾਧਿਅਮ ਤੋਂ ਇੱਕ ਅ, ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਦੀ ਰਾਹ ਛੱਡ ਕੇ ਇਹ ਯੋਗਾ ਦੀ ਵਿਧਾ ਹੈਗੀ ਆ, ਉਹਨੂੰ ਅਪਣਾਉਣ ਔਰ ਅੱਛੇ ਅ, ਕੰਮ ਕਰਕੇ ਰਾਸ਼ਟਰੀ ਜੋ ਸੇਵਾ ਦੇ ਵਿੱਚ ਹਿੱਸਾ ਪਾਉਣ। Thank you.